ਬੀਤੇ ਦਿਨੀ amritsar ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਔਜਲਾ ਦੀ ਰੈਲੀ ਦੇ ਵਿੱਚ ਗੋਲੀਆਂ ਚੱਲਣ ਦੇ ਨਾਲ ਹਫੜਾ ਦਫੜੀ ਮਚ ਗਈ, ਜਿਸ ਤੋਂ ਬਾਅਦ ਹੁਣ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਤੇ ਸਾਬਕਾ deputy CM OP Soni, doctor Rai Kumar Verka ਤੇ ਵਿਧਾਇਕ ਹਰਪ੍ਰਤਾਪ ਭਾਈ ਨਾਲਾ ਤੇ ਹੋਰ ਵੀ ਕਈ ਕਾਂਗਰਸ ਨੂੰ ਆਗੂਆਂ ਨਾਲ ਮਿਲ ਕੇ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਅਜਨਾਲਾ ਰੈਲੀ ਦੇ ਵਿੱਚ ਸਾਡੇ ਵਰਕਰਾਂ ਤੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਕਰੀਬੀ ਮਲਵਈ ਸਰਪੰਚ ਕੁਲਦੀਪ ਸਿੰਘ ਵੱਲੋਂ ਚਲਾਈ ਗਈ ਹੈ। ਸਾਡੇ ਵਰਕਰ ਰੈਲੀ ਵਾਸਤੇ ਬੰਦੇ ਇਕੱਠੇ ਕਰਕੇ ਲੈ ਕੇ ਆ ਰਹੇ ਸੀ ਤਾਂ ਮੈਂ ਸੜਕ ਤੇ ਬੋਲ ਰਿਹਾ ਸੀ ਤਾਂ ਉਸ ਵਕਤ ਗੋਲੀ ਚੱਲਣ ਦੀ ਆਵਾਜ਼ ਆਈ। ਸਾਡਾ ਵਰਕਰ ਬਾਹਰ ਪਾਣੀ ਪੀਣ ਲਈ ਗਿਆ ਸੀ ਕਿ ਅਚਾਨਕ ਗੋਲੀ ਚੱਲ ਗਈ। ਉਹਨਾਂ ਕਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲੇ ਦੇ ਵਿੱਚ ਦਹਿਸ਼ਤ ਪਾ ਰੱਖੀ ਹੈ, ਇਲੈਕਸ਼ਨ ਦੀ ਬੁਖਲਾਹਟ ਕਰਕੇ ਤੇ ਘਰ ਘਰ ਵਿੱਚ ਆਪ ਦਾ ਵਿਰੋਧ ਹੋ ਰਿਹਾ। ਇਸ ਦੇ ਨਾਲ ਹੀ ਹੋਰ ਆਗੂਆਂ ਨੇ ਵੀ ਆਪ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਆਓ ਸੁਣਦੇ ਹਾਂ।
ਦੇਖੋ ਜੀ, ਮੈਂ ਸਮਝਦਾ ਵੀ ਟੋਟਲ ਲਾਅ ਐਂਡ ਆਰਡਰ ਜਿਹੜਾ ਫੇਲਰ ਹੈ, ਕਦੀ ਇਲੈਕਸ਼ਨ ਦੇ ਵਿੱਚ ਕਦੀ ਇਹ ਨਹੀਂ ਸੀ ਦੇਖਿਆ ਵੀ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਤੇ ਗੋਲੀਆਂ ਚੱਲਣਗੀਆਂ। ਪਹਿਲੀ ਤੇ ਇਹ ਗੱਲ ਹੈ ਵੀ ਕਾਨੂੰਨ ਕਹਿੰਦਾ ਹੈ ਜਦੋਂ ਇਲੈਕਸ਼ਨ ਕੋਡ ਚਾਲੂ ਹੁੰਦਾ ਆ, ਸਾਰੇ ਦੇ ਸਾਰੇ ਹਥਿਆਰ ਜਮ੍ਹਾਂ ਹੋਣੇ ਚਾਹੀਦੇ ਨੇ। ਹੁਣ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ, ਉਹ ਕਿੱਥੋਂ ਆਏ ਹਥਿਆਰ? ਦੂਸਰੀ ਹੈ ਜਿਹੜੀ ਸ਼ਹਿ ਉਹਨਾਂ ਨੂੰ ਸੀਗੀ, ਉਹ ਕਿਸੇ ਦੀ ਸ਼ਹਿ ਸੀਗੀ, ਉਹ ਸਮਝ ਲਓ ਵੀ ਉਹਨਾਂ ਦੀ ਮੰਤਰੀ ਦੀ ਸ਼ਹਿ ਸੀ ਧਾਰੀਵਾਲ ਦੀ। ਉਹ ਤਾਂ ਕਰਕੇ ਦਲੇਰੀ ਦੇ ਨਾਲ ਇਹ ਸਾਰਾ ਕਾਰਵਾਈ ਹੋਈ ਆ। ਇਹ ਬੋਲ ਰਹੇ ਸੀਗੇ, ਉਹ ਤੇ ਹੈਗਾ ਤਕਰੀਬਨ ਉਸ ਰੈਲੀ ਪੁਆਇੰਟ ਤੋਂ ਬਾਹਰ ਗਿਆ, ਪਾਣੀ ਪੀਣ ਗਿਆ। ਉਹ ਪਾਣੀ ਜਦੋਂ ਪੀਣ ਲੱਗਾ, ਉਹਨਾਂ ਨੇ ਕਾਰ 'ਚ ਬੈਠੇ ਉਡੀਕਦੇ ਪਏ ਸੀਗੇ, ਉਹਨਾਂ ਦੇ ਕੋਲ ਹਥਿਆਰ ਸੀ, ਉਤਰ ਕੇ ਇਹਦੇ ਮਗਰ ਪੈ ਗਏ ਨੇ ਹਥਿਆਰ ਉਹਨਾਂ ਨੇ।
ਤੁਹਾਡੇ ਤੇ ਵੀ ਹਮਲਾ ਹੋ ਸਕਦਾ, ਤੁਹਾਨੂੰ ਇਹ ਖਦਸ਼ਾ ਹੈ ਕਿ ਤੁਹਾਡੇ ਤੇ ਹਮਲਾ ਹੋ ਸਕਦਾ?
ਦੇਖੋ, ਅਸੀਂ ਤੇ ਪ੍ਰੋਟੈਕਸ਼ਨ ਮੰਗਾਂਗੇ ਕਿ ਜੇ ਇਹੋ ਜਿਹੀਆਂ ਹਰਕਤਾਂ ਕਰਦੇ, ਜੇ ਰੈਲੀਆਂ ਤੇ ਆ ਕੇ ਬਾਹਰ ਕਰਦੇ ਆ ਤੇ ਸਰਕਾਰ ਪ੍ਰੋਟੈਕਟ ਕਰੇ।
ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਨੇ ਇਹੀ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਧਰਨਾ ਵੀ ਲੱਗ ਗਿਆ ਸੀ, ਲੋਕਾਂ ਨੇ ਲਾਤਾ, ਅਸੀਂ ਬਹਿ ਗਏ। ਫਿਰ ਪੁਲਿਸ ਨੇ ਕਿਹਾ ਕਿ ਅਸੀਂ ਹੁਣੇ ਪਰਚਾ ਦੇ ਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਦੇ ਹਾਂ। ਸਾਰੇ ਪਰੇਸ਼ਾਨ, ਸਾਡੇ ਸੋਨੀ ਸਾਹਿਬ ਸਾਰਿਆਂ ਦੇ ਫੋਨ ਇਹਨਾਂ ਦੇ ਪਿੱਛੇ ਸੀ, ਇਹਨਾਂ ਨੂੰ ਪੁੱਛ ਲਓ ਅੱਜ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ। ਸੋਨੀ ਸਾਹਿਬ, ਤੁਸੀਂ ਦੱਸ ਦਿਓ ਸ਼ਹਿਰ ਦੀ।
ਵੇਖੋ, ਪਹਿਲੋਂ ਤਾਂ ਜਿਹੜੀ ਇਹ ਘਟਨਾ ਵਾਪਰੀ ਆ, ਇਹਦੀ ਜਿੰਨੀ ਵੀ ਨਿੰਦਾ ਕਰੋ ਓਨੀ ਥੋੜ੍ਹੀ ਆ। ਇਲੈਕਸ਼ਨ ਨੇ, ਡੈਮੋਕ੍ਰੇਸੀ ਆ, ਲੋਕਤੰਤਰ ਆ। ਸੋ ਅਸੀਂ ਸਾਡੀ ਪਾਰਟੀ ਤਾਂ ਅੱਗੇ ਕਹਿ ਰਹੀ ਹੈ ਵੀ ਜੇ ਲੋਕਤੰਤਰ ਨੂੰ ਬਚਾਉਣਾ ਤੇ ਫਿਰ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ। ਸੋ ਅੱਜ ਜੋ ਕੁਝ ਹੋਇਆ, ਤੁਸੀਂ ਮੈਂ ਤੇ ਹੁਣ ਮੀਡੀਆ 'ਚ ਵੇਖਿਆ, ਟੀਵੀ ਤੇ ਆ ਰਿਹਾ ਸੀ, ਜਿਸ ਤਰੀਕੇ ਨਾਲ ਉੱਥੇ ਗੋਲੀ ਵੀ ਚੱਲੀ ਆ, ਮੁੰਡੇ ਨੂੰ ਲੱਗੀ ਆ, ਸਾਡੇ ਵਰਕਰ ਨੂੰ, ਉਸ ਤੋਂ ਬਾਅਦ ਕਿਰਪਾਨ ਵੀ ਦੂਜੇ ਹੱਥ 'ਚ ਵੱਜੀ ਆ। ਮੈਂ ਸਮਝਦਾ ਕਿ ਸਿਰਫ ਤਾਂ ਸਿਰਫ ਡਰਾਉਣਾ ਹੈ ਲੋਕਾਂ ਨੂੰ।
ਲੋਕਾਂ ਨੂੰ ਡਰਾਉਣਾ, ਜੇ ਲੋਕ ਡਰਨਗੇ ਤਾਂ ਲੋਕਤੰਤਰ ਕਿੱਥੋਂ ਬਚੂਗਾ? ਲਾਅ ਐਂਡ ਆਰਡਰ ਦੀ ਜੋ ਪੋਜੀਸ਼ਨ ਹੈ ਅੱਜ ਪੰਜਾਬ ਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਅਸੀਂ ਤਾਂ ਸਟੇਜਾਂ 'ਤੇ ਬੋਲਦੇ ਹਾਂ ਕਿ ਲਾਅ ਐਂਡ ਆਰਡਰ ਜੋ ਕੁਝ ਹੋ ਰਿਹਾ ਹੈ ਅੱਜ, ਜੋ ਹਾਲਾਤ ਨੇ, ਅੱਜ ਤੋਂ ਸਾਲ ਪਹਿਲੋਂ ਦਾ ਵੀ ਹਾਲਾਤ ਵੇਖ ਲਓ, ਜੋ ਪੰਜਾਬ ਦਾ ਲਾਅ ਐਂਡ ਆਰਡਰ ਹੈ, ਕੋਈ ਸੇਫ ਨਹੀਂ ਪੰਜਾਬ 'ਚ। ਸੋ ਹੁਣ ਤੇ ਇਲੈਕਸ਼ਨ ਆ, ਇਲੈਕਸ਼ਨ ਤੇ ਪੂਰੇ ਸਹੀ ਤਰੀਕੇ ਨਾਲ ਕਰਾਉਣੇ ਚਾਹੀਦੇ ਨੇ। ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜ੍ਹੇ ਨੇ, ਕੋਈ ਇਕੱਲਾ ਕਾਂਗਰਸ ਦਾ ਨਹੀਂ ਕੈਂਡੀਡੇਟ ਖੜ੍ਹਾ। ਸੋ ਸਾਰੀਆਂ, ਅਸੀਂ ਨਹੀਂ ਆਂਹਦੇ ਕਿ ਆਪ ਦਾ ਨਾਂ ਹੋਵੇ ਜਾਂ ਬੀਜੇਪੀ ਦਾ ਨਾਂ ਹੋਵੇ, ਸਾਰਿਆਂ ਨੂੰ ਸਿਕਿਉਰਿਟੀ ਜਿਹੜੀ ਆ, ਇਹ ਸਰਕਾਰਾਂ ਦਾ ਕੰਮ ਹੈ, ਇਲੈਕਸ਼ਨ ਕਮਿਸ਼ਨ ਦਾ ਕੰਮ ਆ, ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਸ਼ਾਂਤੀ ਨਾਲ ਹੋਣ। ਸੋ ਇਲੈਕਸ਼ਨ ਕਮਿਸ਼ਨ ਤੇ ਕਰ ਰਹੇ ਨੇ, ਪਰ ਆਹ ਜਿਹੜੀਆਂ ਘਟਨਾ ਹੋ ਰਹੀਆਂ ਨੇ, ਜਿਹਦੀ ਮਗਰ ਸ਼ਹਿ ਹਰਪ੍ਰਤਾਪ ਜੀ ਨੇ ਵੀ ਦੱਸਿਆ, ਗੁਰਜੀਤ ਜੀ ਨੇ ਦੱਸਿਆ, ਪੰਜਾਬ 'ਚ ਸਰਕਾਰ ਜਿਹੜੀ ਆ, ਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਸਰਕਾਰ ਦਾ ਤੇ ਕੀ ਬਣੇਗਾ ਇਲੈਕਸ਼ਨਾਂ ਦਾ? ਸੋ ਡਰ ਦਾ, ਮੈਂ ਕਿਹਾ ਡਰ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਵੋਟਾਂ ਪਾਉਣ ਨਾ ਜਾਣ, ਜੋ ਲੱਗਦਾ, ਜੋ ਅੱਜ ਦੀ ਘਟਨਾ ਤੋਂ ਸਾਰੇ ਸਮਝ ਰਹੇ ਨੇ। ਸੋ ਮੈਂ ਸਮਝਦਾ ਅਸੀਂ ਚੋਣ ਕਮਿਸ਼ਨ ਨੂੰ ਰਿਕੁਐਸਟ ਕਰਾਂਗੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ, ਮਿਲਾਂਗੇ ਵੀ ਕਿ ਸਾਡੀ ਜਿਹੜੀ ਇਲੈਕਸ਼ਨ ਹੈ ਪਾਰਲੀਮੈਂਟ ਦੀ, ਸਾਡੀ ਇਕੱਲਿਆਂ ਦੀ ਨਹੀਂ, ਪੰਜਾਬ ਦੀ ਹੈ।
ਅਸੀਂ ਲਿਖਿਆ ਬਿਲਕੁਲ
ਸਾਰੇ ਪੰਜਾਬ 'ਚ ਅਸੀਂ 13 ਸੀਟਾਂ ਲੜ ਰਹੇ ਹਾਂ। ਪੰਜਾਬ ਸਰਕਾਰ ਦੀ ਵੀ ਜਿੱਥੇ ਜ਼ਿੰਮੇਵਾਰੀ ਆ, ਉੱਥੇ ਇਲੈਕਸ਼ਨ ਕਮਿਸ਼ਨ ਨੇ ਹੁਣ ਸਭ ਕੁਝ ਵੇਖਣਾ। ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਪੰਜਾਬ 'ਚ ਜਿਹੜੇ ਇਲੈਕਸ਼ਨ ਨੇ ਉਹ ਅਮਨ ਤੇ ਸ਼ਾਂਤੀ ਨਾਲ ਕਰਵਾਏ ਜਾਣ। ਜੇ ਕੋਈ ਐਡਾ ਧੱਕਾ ਹੋਇਆ, ਜੋ ਕੁਝ ਹੋਇਆ, ਅੱਜ ਦੀ ਜਿਹੜੀ ਘਟਨਾ ਵਾਪਰੀ ਹੈ, ਜਿੱਥੇ ਅਸੀਂ ਨਿੰਦਿਆ ਕਰਦੇ ਹਾਂ, ਉੱਥੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ, ਇਹੋ ਰਿਕੁਐਸਟ ਉਹਨਾਂ ਨੂੰ ਕਰਦੇ ਹਾਂ ਕਿ ਇਲੈਕਸ਼ਨ ਜਿਹੜੇ ਨੇ ਪੰਜਾਬ ਦੇ ਅਮਨ ਸ਼ਾਂਤੀ ਨਾਲ ਹੋਣ।
ਸਖਤ ਐਕਸ਼ਨ ਹੋਵੇ।
ਸੋ ਇਹੋ ਸਾਡੀ ਇਲੈਕਸ਼ਨ ਕਮਿਸ਼ਨ।
ਸੋ ਦੱਸ ਦਈਏ ਕਿ ਬੀਤੇ ਦਿਨੀ ਜ਼ਿਲ੍ਹਾ amritsar ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਦੇ ਵਿੱਚ ਗੋਲੀ ਚੱਲੀ ਸੀ, ਜਿਸ ਕਰਕੇ ਮਾਹੌਲ ਕਾਫੀ ਤਣਾਅਪੂਰਨ ਬਣਿਆ। ਤਾਂ ਉਸ ਤੋਂ ਬਾਅਦ ਹੁਣ ਕਾਂਗਰਸ ਦੀ ਲੀਡਰਸ਼ਿਪ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।